जय श्री राम ਅਸੀਂ ਬੜੇ ਦਿਨਾਂ ਤੋਂ ਦੇਖ ਰਹੇ ਆ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਬਹੁਤ ਹੀ ਖਤਰਨਾਕ ਹੁੰਦਾ ਜਾ ਰਿਹਾ ਹੈ ਪਿਛਲੇ ਦਿਨੀ ਇੱਕ Hindu ਕੁੜੀ ਕੰਚਨ ਕੁਮਾਰੀ ਉਰਫ ਕਮਲਕੌਰ ਦਾ ਮਰਡਰ ਹੋ ਜਾਂਦਾ ਮਰਡਰ ਕਰਨ ਤੋਂ ਬਾਅਦ ਜਿਹੜੇ ਬੰਦੇ ਮਰਡਰ ਕਰਦੇ ਨੇ ਅਮਰਤ ਸਿੰਘ ਪਾਲ ਮਹਿਰੋ ਵਰਗੇ ਉਹ ਸ਼ਰਿਆਮ ਚੈਲੰਜ ਕਰਦੇ ਨੇ ਵੀ ਹਾਂ ਅਸੀਂ ਮਾਰਿਆ ਇਹ ਦੇਖੋ ਸਾਡੀ ਪੰਜਾਬ ਪੁਲਿਸ ਨੂੰ ਪੰਜਾਬ ਸਰਕਾਰ ਨੂੰ ਸਾਡੇ ਇੰਟੈਲੀਜੈਂਸ ਨੂੰ ਸਾਰੇ ਸਮਾਜ ਨੂੰ ਇੱਕੇ ਬਹੁਤ ਵੱਡੀ ਚੁਣੌਤੀ ਹੈ ਕਿ ਅੱਜ ਤੱਕ ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ ਕਿ ਕੋਈ ਬੰਦਾ ਕਤਲ ਕਰਕੇ ਕਹੇ ਬੀ ਮੈਂ ਕੀਤਾ ਮੈਂ ਪੰਚਤ ਕਤਲ ਹੋਰ ਕਰਾਂਗਾ। ਬੋਮਾਰੀ ਗਾ ਲੈ ਦੇਖੋ ਟੋਟਲ ਮੀਡੀਆ ਦੇ ਉੱਪਰ ਬੇਸ਼ਮਾਰ ਬਲੂ ਫਿਲਮਾਂ ਪਈਆਂ ਨੇ। ਬੇਸ਼ਮਾਰ ਬਾਦ ਸੈਕਸ ਦੀਆਂ ਦਵਾਈਆਂ ਵੇਚ ਰਹੇ ਨੇ। ਜਿਹੜੀ ਭਾਸ਼ਾ ਉਹਨਾਂ ਦੇ ਵਿੱਚ ਇਸਤੇਮਾਲ ਕੀਤੀ ਜਾਂਦੀ ਹੈ ਜੋ ਸ਼ਲੀਲਤਾ ਉਹਨਾਂ ਦੁਆਰਾ ਫੈਲਾਈ ਜਾਂਦੀ ਹੈ। ਉਸ ਨੂੰ ਜੜ ਨੂੰ ਰੋਕਣ ਦੀ ਲੋੜ ਹੈ ਇਹ ਤਾਂ ਐਕਟਰਸ ਨਹੀਂ ਇਹ ਕੁੜੀਆਂ ਦਾ ਐਕਟਿੰਗ ਕਰਦੀਆਂ ਨੇ ਆਪਣਾ ਪੇਟ ਪਾਲਦੀਆਂ ਨੇ ਆਪਣੇ ਪਰਿਵਾਰ ਦਾ ਪੇਟ ਪਾਲਦੀਆਂ ਨੇ ਮੈਂ ਉਸ ਨੂੰ ਬਿਲਕੁਲ ਕਲੀਅਰ ਚਾਹਤਾ ਦੇ ਵਿੱਚ ਕਹਿਣਾ ਚਾਹਨਾ ਕਿ ਤੇਰੀ ਇਹ ਬੇਵਕੂਫੀ ਕਰਕੇ ਤੇਰੀ ਇਹ ਹਰਕਤ ਕਰਕੇ ਸੂਤ ਸਿੱਖ ਸਮਾਜ ਦੀ ਬਦਨਾਮੀ ਤੂੰ ਕਰਵਾ ਰਿਆ ਸਿੱਖ ਸਮਾਜ ਕਦੇ ਵੀ ਕਿਸੇ ਨੂੰ ਭੈਣ ਕਹਿ ਕੇ ਉਸ ਦਾ ਕਤਲ ਨਹੀਂ ਕਰਦਾ ਸਿੱਖ ਸਮਾਜ ਹਮੇਸ਼ਾ ਕਿਸੇ ਵੀ ਜਾਗਤਾ ਹੋਵੇ ਉਸ ਦੀ ਰੱਖਿਆ ਕਰਨ ਦੇ ਲਈ ਬਣਿਆ ਹੋਇਆ ਤੇਰੇ ਦੀ ਤਰ੍ਹਾਂ ਨਹੀਂ ਹੈਗਾ ਕਿ ਤੂੰ ਇੱਕ ਪੱਥ ਤਾਂ ਉਹਨੂੰ ਭੈਣ ਕਹਿਣਾ ਤੂੰ 1.5 ਲੱਖ ਦੀ ਮਦਦ ਵੀ ਕੀਤੀ ਉਸ ਦੀ ਫਿਰ ਤੂੰ ਧੋਖੇ ਨਾਲ ਲਿਜਾ ਕੇ ਉਸ ਦਾ ਕਤਲ ਕੀਤਾ ਕਿ ਇਹ ਪੰਜਾਬ ਦੇ ਲਈ ਇੱਕ ਬਹੁਤ ਮਾੜਾ ਸੰਦੇਸ਼ ਹੈ ਕੋਈ ਵੀ ਨਹੀਂ ਚੰਗਾ ਕੋਈ ਪਰਵਾਹ ਨਹੀਂ ਚਾਹੁੰਦਾ ਕੋਈ ਪੰਜਾਬੀ ਨਹੀਂ ਚਾਹੁੰਦਾ ਕਿ ਸੋਸ਼ਲ ਮੀਡੀਆ ਦੇ ਉੱਪਰ ਸ਼ਰਮਿੰਤਾ ਪ੍ਰੋਸੀ ਜਾਵੇ ਬਲੂ ਫਿਲਮਾਂ ਸੈਕਸ ਦੀਆਂ ਦਵਾਈਆਂ ਸੋਸ਼ਲ ਮੀਡੀਆ ਦੇ ਉੱਪਰ ਕੋਈ ਇਸ ਤੋਂ ਜ਼ਿਆਦਾ ਗੰਦਾ ਇਹਨੇ ਕੁੜੀ ਨੇ ਕੀ ਕੀਤਾ ਹੋਊਗਾ ਚੁੰਨੀ ਚੱਕਦੀ ਹੋਊਗੀ ਜਦੋਂ ਝੱਗਾ ਚੱਕ ਕੇ ਦਿਖਾਤਾ ਹੋਊਗਾ ਇਹਨੇ ਤਾਂ ਕੁਝ ਵੀ ਨਹੀਂ ਕੀਤਾ ਜੋ ਸ਼ਨੀਲਤਾ ਕਹਿੰਦਾ ਸਮਾਜ ਦੇ ਦੇ ਉੱਪਰ ਪਈ ਹੈ ਉਧਰੋਂ ਮਾਰੋ ਕੁੜੀ ਜਾ ਕੇ ਫੇਸਬੁੱਕ ਵਾਲੇ ਨੂੰ ਮਾਰੋ ਇੰਸਟਾਗ੍ਰਾਮ ਵਾਲੇ ਨੂੰ ਕੁੜੀ ਜਾ ਕੇ ਇਦੇ ਨਾਲ ਥੋੜਾ ਬੰਦ ਹੋ ਜਾਊਗਾ ਇਹ ਚੀਜ਼ਾਂ ਤਾਂ ਜਿਹੜੀਆਂ ਪ੍ਰਸਿੱਧ ਐਕਟਰਸ ਨੇ ਸਾਡੀਆਂ ਹਿੰਦੀ ਐਕਟਸਾਂ ਹੋਰ ਆ ਉਹ ਵੀ ਇੰਨਾ ਕੁ ਅਸੀਂ ਮਜ਼ਾਕ ਜਾਂ ਕੁਝ ਕਮੇਡੀ ਜਿਹੜੀ ਹੈ ਉਹ ਕਰਦੀਆਂ ਨੇ ਕੰਦਾ ਉਹਨਾਂ ਨੂੰ ਸਮਝਾਇਆ ਵੀ ਜਾ ਸਕਦਾ ਲੀਗਲ ਬੇਬੀ ਹੈ ਵੀ ਉਹਨਾਂ ਦੀ ਅਸੀਂ ਕੰਪਲੇਂਟ ਕਰਦੀਏ ਅਗਰ ਉਹ ਸਾਡੇ ਸਮਾਜ ਤੋਂ ਬਾਹਰ ਜਾ ਕੇ ਕੁਛ ਕਰਨੀਆਂ ਨੇ ਫਿਰ ਅਮਰਤਪਾਲ ਮੈਰੋ ਤੂੰ ਸੁਪਰੀਮ ਨਹੀਂ ਹੈ ਤੂੰ ਉਹਦੀ ਕਦੇ ਕੰਪਲੇਂਟ ਕੀਤੀ ਕੱਲ ਤੱਕ ਸਭ ਤੇ ਕਿ ਇਹ ਕੋਰੋਨਾ ਦਾ ਇਸਤੇਮਾਲ ਕਰਨੀ ਐ ਇਹ ਸ਼ਰੀਰਤਾ ਫਲਾ ਰਹੀ ਐ ਕਦੇ ਐਸਜੀਪੀਸੀ ਨੂੰ ਕੰਪਲੀਟ ਕੀਤੀ ਆਪਾਂ ਚ ਕਹਤਾ ਕਿਤੇ ਕੀਤੀ ਨਹੀਂ ਇਸ ਤੋਂ ਇਹ ਸਮਝ ਆਂਦਾ ਸਾਨੂੰ ਵੀ ਤੈਨੇ throtty ਲੈਣ ਦਾ ਧੰਦਾ ਬਣਾਇਆ ਹੋਇਆ ਵੀ ਇਹਨਾਂ ਇਨਫਲੂਐਂਸਰਾਂ ਨੂੰ ਜਿਹੜੇ YouTube ਤੇ Instagram ਤੇ ਪੋਸਟਾਂ ਪਾਉਂਦੇ ਨੇ ਉਹਨਾਂ ਤੋਂ ਢਰਾਤ ਮੁਕਾ ਕੇ ਤੂੰ ਪਹਿਲੇ ਆਂਦਾ ਕੰਮ ਕਰਦਾ ਹੋਰ ਤੇਰਾ ਕੋਈ ਮੋਟਿਵ ਨਹੀਂ ਹੈਗਾ ਫਿਰ ਤੂੰ ਆਪਣੇ ਆਪ ਨੂੰ ਯੋਧਾ ਕਹਿਣਾ ਤੈਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਤੂੰ ਆਪਣੇ ਭਾਈ ਨੂੰ ਇੱਕੋ ਤੇ ਦੋਸਤ ਨੂੰ ਇੱਥੇ ਅੰਦਰ ਖਰਾ ਕੇ ਆਪਣੇ ਪਿਓ ਨੂੰ ਆਪਣੀ ਮਾਂ ਨੂੰ ਆਪਣੀ ਭੈਣ ਨੂੰ ਇੱਥੇ ਅੰਦਰ ਕਰਵਾ ਕੇ ਆਪ ਤੂੰ ਦੋਈ ਪੱਟ ਗਿਆ ਜੇ ਤੂੰ ਵਾਕਈ ਯੋਧਾ ਸੀਗਾ ਤਾਂ ਜੇ ਤਰ ਰਹਿੰਦਾ ਇੱਥੇ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਪੁਲਿਸ ਨੂੰ ਚੈਲੰਜ ਕਰਦਾ ਫੇਰ ਅਸੀਂ ਦੇਖਦੇ ਵੀ ਪੰਜਾਬ ਪੁਲਿਸ ਤੇ ਮਿਹਰਬਾਨ ਹੈ ਤੈਨੂੰ ਛੱਡਦੀ ਐ ਕਿ ਤੈਨੂੰ ਫੜਦੀ ਐ ਮੇਰਾ ਸਮਾਜ ਨੂੰ ਇਹ ਇੱਕ ਮੈਸੇਜ ਹੈ ਔਰ ਜਿਹੜੀਆਂ ਵੀ ਕੁੜੀਆਂ ਕਹਿੰਦਾ ਇਹ ਕੰਮ ਕਰ ਰਹੀਆਂ ਨੇ ਕਿ ਦੇਖੋ ਸ਼ਰੀਲਤਾ ਸਾਡਾ ਸਮਾਜ ਜਿਹੜਾ ਸਨਾਤਨ ਧਰਮ ਹੈ ਉਹ ਬਿਲਕੁਲ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਦਾ ਵੀ ਤੁਸੀਂ ਵੀ ਆਪਣੀਆਂ ਪੋਸਟਾਂ ਤੇ ਥੋੜਾ ਕੰਟਰੋਲ ਕਰੋ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਪੋਸਟ ਕਰੋ ਜਿਹਦੇ ਨਾਲ ਸਮਾਜ ਦੇ ਵੀ ਸਾਡੇ ਬੱਚਿਆਂ ਦੇ ਵਿੱਚ ਕੋਈ ਗਲਤ ਮੈਸੇਜ ਨਾ ਜਾਵੇ ਪਰ ਜੇ ਤੁਹਾਨੂੰ ਕੋਈ ਇਸ ਤਰੀਕੇ ਨਾਲ ਇਹਦੇ ਵਰਗਾ ਡਰਾਉਂਦਾ ਤਾਂ ਤੁਹਾਡੀ ਮਦਦ ਲਈ ਸ਼ਿਵਨਾਥ ਪਾਲ ਸਾਖਰੇ ਛੰਤੇ ਹਮੇਸ਼ਾ ਖੜਾ ਜਦੋਂ ਮਰਜ਼ੀ ਮੈਨੂੰ ਫੋਨ ਕਰ ਲਿਓ ਪੰਜਾਬ ਦੇ ਹਰੇਕ ਸ਼ਹਿਰ ਦੇ ਵਿੱਚ ਤੁਹਾਡੀ ਮਦਦ ਉਸੇ ਟਾਈਮ ਤੇ ਘੰਟੇ ਦੇ ਵਿੱਚ ਵਿੱਚ ਕੀਤੀ ਜਾਊਗੀ ਕਿੰਦਾ ਬਿਨਾਂ ਕਿਸੇ ਡਰ ਤੋਂ ਬਿਨਾਂ ਕਿਸੇ ਭੈਅ ਤੋਂ ਇਹਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ ਹੈਗੀ ਇਹ ਜੇ ਗੁੰਡੇ ਸਮਾਜ ਨੂੰ ਸੇਧ ਨਹੀਂ ਦੇ ਸਕਦੇ ਸਮਾਜ ਨੂੰ ਸਾਥ ਦੇਣ ਦੇ ਲਈ ਪਹਿਲਾਂ ਸੰਤ ਬੰਨਾ ਪੈਂਦਾ ਇਹ ਕੋਈ ਸੰਤ ਨਹੀਂ ਹੈ ਗੁੰਡੇ ਆ ਕਹਿੰਦਾ ਭਾਈ ਮੈਂ ਕਹਿਣਾ ਚਾਹੂੰਗਾ ਕਿ ਸਾਡੀ ਪੰਜਾਬ ਪੁਲਿਸ ਡੀਜੀਪੀ ਸਾਹਿਬ ਪੰਜਾਬ ਸਾਡੇ ਮੁੱਖ ਮੰਤਰੀ ਸਾਹਿਬ ਜਲਦੀ ਤੋਂ ਜਲਦੀ ਹਰ ਤਰ੍ਹਾਂ ਦਾ ਪ੍ਰਯਾਸ ਕਰਕੇ ਇਹਨੂੰ ਦੁਬਈ ਤੋਂ ਲਿਆ ਕੇ ਪੰਜਾਬ ਦੀ ਜੇਲ੍ਹ ਦੇ ਵਿੱਚ ਸੁੱਟ ਦੇਣ ਤਾਂ ਜੋ ਦੁਬਾਰਾ ਕੋਈ ਇਸ ਤਰ੍ਹਾਂ ਦੀ ਕਰਤੂਤ ਕਰਨ ਦੀ ਜਰੂਰਤ ਨਾ ਕਰਿਓ ਜੀ ਤੁਸੀਂ ਅਮਰੇ ਪਰ ਲੈ ਰੋ ਤਾਂ ਜਿਹੜਾ ਵਿਰੋਧ ਕਰ ਰਹੇ ਹੋ ਤੁਹਾਡੇ ਹੀ ਹਿੰਦੂ ਨੇਤਾ ਕਈ ਜਿਹੜਾ ਹੈਗਾ ਉਹਦਾ ਪੱਖ ਲੈ ਰਹੇ ਨੇ ਕਿ ਹਾਂ ਉਹਨੇ ਸਹੀ ਕੀਤਾ ਹੈ ਕਿਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਨਹੀਂ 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 ਉਹਨੇ ਇਹ ਨਹੀਂ ਕਿਹਾ ਉਸ ਨੂੰ ਤੋੜ ਮੋੜ ਕੇ ਪੇਚ ਕਰ ਰਹੇ ਹੋ ਤੁਸੀਂ ਲੋਕ ਅਸੀਂ ਕਰ ਰਹੇ ਹਾਂ ਤੁਸੀਂ ਵਿਆਪ ਪ੍ਰੈਸ ਪ੍ਰੈਸ਼ਰਿੰਗ ਮੈਡਿੰਗ ਜਿਹੜਾ ਉਹਦਾ ਗਲਤ ਕੱਢਿਆ ਉਹਦਾ ਮੈਂ ਤੁਹਾਨੂੰ ਉਹਦਾ ਮੈਂ ਜਵਾਬ ਦੇ ਰਿਹਾ ਸੁਣ ਲਓ ਸੁਣ ਲਓ ਕਿ ਉਸ ਨੇ ਇਹ ਕਿਹਾ ਕਿ ਅਮਰਤਵਲ ਮਹਿਰੋ ਨੇ ਜੋ ਕੀਤਾ ਗਲਤ ਹੈ ਪਰ ਜਦੋਂ ਪੱਤਰਕਾਰਾਂ ਨੇ ਉਹਨੂੰ ਪੁੱਛਿਆ ਵੀ ਕੁੜੀ ਨੇ ਸਹੀ ਕੀਤਾ ਸੀ ਤਾਂ ਉਸਨੇ ਕਿਹਾ ਵੀ ਕੁੜੀ ਨੇ ਵੀ ਜੋ ਕੀਤਾ ਉਹ ਗਲਤ ਸੀ ਇਹਦਾ ਮਤਲਬ ਇਹ ਨਹੀਂ ਹੈ ਕਿ ਉਸਨੇ ਅਮਰਤਵਲ ਮਹਿਰੋ ਦੀ ਮਤਦ ਕੀਤੀ ਹੈ ਜਾਂ ਉਹਦੇ ਹੱਕ ਦੇ ਵਿੱਚ ਖੜਾ ਹੋਇਆ ਹੈ ਐਸਾ ਕੁਝ ਨਹੀਂ ਹੈ ਉਹਨੂੰ ਸਮਝਣ ਦਾ ਤਰੀਕਾ ਗਲਤ ਹੈ ਕਿ ਜਦੋਂ ਜੇ ਉਹਨੇ ਦੋਨਾਂ ਨੂੰ ਗਲਤ ਕਿਹਾ ਵੀ ਕੁੜੀ ਜਿਹੜੀ ਸ਼ਰੀਲਤਾ ਪ੍ਰੋਤਸ੍ਰੀ ਸੀ ਉਹ ਵੀ ਗਲਤ ਸੀ ਜੋ ਇਹਨੇ ਕੀਤਾ ਉਹ ਵੀ ਗਲਤ ਹੈ ਤਾਂ ਦੋਨੋਂ ਪਾਸੇ ਤੁਸੀਂ ਹੋ ਕਿ ਜਿਹੜੀ ਕੁੜੀ ਨੇ ਸ਼ਰਮਤਾ ਦਾ ਖਿਲਾੜੀ ਸੀ ਉਹ ਉਹ ਫਿਰ ਮੈਂ ਕੋਈ ਵੀਡੀਓ ਦੀ ਸ਼ਰਮਤਾ ਨਹੀਂ ਦੇਖੀ ਜਿਹੜੀਆਂ ਮੈਂ ਕੋਈ ਦੇਖਿਆ ਨੇ ਪੋਸਟ ਮੈਨੂੰ ਕੋਈ ਐਸੀ ਗੱਲ ਨਹੀਂ ਲੱਗੀ ਵੀ ਜਿਹਦੇ ਨਾਲ ਸ਼ਰਮਤਾ ਸਮਾਜ ਦੇ ਵਿੱਚ ਫੈਲਦੀ ਹੋਵੇ ਮੈਂ ਤੁਹਾਨੂੰ ਦੱਸ ਰਿਹਾ ਸ੍ਰੀਆ ਬਲੂ ਫਿਲਮਾਂ ਪਈਆਂ ਨੇ 10000 ਫਿਲਮ ਦੇਖ ਲਓ ਤੁਸੀਂ ਕਹਿੰਦੇ ਚਲਦੀ ਚਲਦੀ ਆਪਾਂ ਘਰੇ ਬੈਠੋ ਕੋਈ ਧਾਰਵਾਇਕ ਦੇਖ ਰਹੇ ਹੁੰਨੇ ਆ ਕੁਝ ਦੇਖ ਰਹੇ ਹੁੰਨੇ ਆ ਵਿੱਚ ਸੈਕਸ ਦੀ ਐਡ ਆ ਜਾਂਦੀ ਆ ਉਹ ਜਿਹੜੇ ਸ਼ਬਦ ਬੋਲਦੇ ਨੇ ਮੈਂ ਬੋਲ ਹੀ ਨਹੀਂ ਸਕਦਾ ਨਾ ਹੋਸੀ ਕਰਦੇ ਵਿੱਚ ਬਹਿ ਕੇ ਤੁਨ ਸਕਦੇ ਆ ਨਾਲ ਦੀ ਨਾਲ ਤੁਹਾਨੂੰ ਆਵਾਜ਼ ਘਟਾਣੀ ਪੈਂਦੀ ਹੈ ਜਾਂ ਫੋਨ ਨੂੰ ਪਾਜ਼ ਕਰਨਾ ਪੈਂਦਾ ਉਸ ਬੁਰਾਈ ਨੂੰ ਖਤਮ ਕਰੋ ਇਹ ਤਾਂ ਐਕਟਿੰਗ ਹੈ ਐਕਟਰ ਨੇ ਇਹ ਸਮਝੇ ਉਹ ਕੋਈ ਬੇਸ਼ਅ ਥੋੜਾ ਸੀਗੀ ਮਤਲਬ ਇਹ Hindu ਨਟਕੀ ਦੇ ਉੱਪਰ ਯਾਰ ਬੇਸ਼ਅ ਬੰਤੀ ਦੇ 1 ਮਿੰਟ ਦਿੱਲੀ ਬੰਬੇ ਕਲੱਬ ਖੁੱਲੇ ਹੋਏ ਨੇ ਅੱਡੇ ਖੁੱਲੇ ਹੋਏ ਨੇ ਨਿਕਲੇ ਜਿਨ੍ਹਾਂ ਨੂੰ ਕਹਿੰਦਾ ਮਨਜ਼ੂਰੀ ਹੈ ਕਿਸਮ ਦੇ ਉਹ ਤਾਂ ਕਿਸੇ ਨੇ ਹੱਦ ਤੱਕ ਬੰਦਨਾ ਕਰਾਤੇ ਕਿੰਦਾ ਸਰਕਾਰ ਤੋਂ ਮਨਜ਼ੂਰ ਸੁਪਰੀਮ ਕੋਰਟ ਲੀਵਿੰਗ ਰਿਲੇਸ਼ਨ ਚ ਰਹਿਣ ਦੀ ਪਰਮਿਸ਼ਨ ਦਿੰਦਾ ਦਿਨ ਹੈ ਮੇਰੇ ਸਾਬ ਦੇ ਵਿੱਚ ਜਦ ਸੋਸ਼ਲ ਮੀਡੀਆ ਉਸ ਦੇ ਉੱਪਰ ਬਲੂ ਫਿਲਮਾਂ ਸੈਕਟਰੀ ਐਡ ਬੰਦ ਹੋਣੀ ਚਾਹੀਦੀ ਹੈ ਇਹ ਕੁੜੀਆਂ ਜੇ ਆਪਣਾ ਕਿਦਾ ਕੋਈ ਡਾਇਲੋਗ ਵਾਦੀ ਕਰਕੇ ਪੇਟ ਪਾਲ ਰਹੀਆਂ ਨੇ ਤਾਂ ਇਹਨਾਂ ਦਾ ਮਰਡਰ ਨਹੀਂ ਹੋਣਾ ਚਾਹੀਦਾ ਜੇ ਜਿਸ ਤਰ੍ਹਾਂ ਤੁਸੀਂ Hindu ਲੜਕੀ ਦੇ ਹੱਥ ਦੇ ਵਿੱਚ ਆਏ ਹੋ ਉਹ ਵੀ ਲੜਕੀਆਂ ਜਿਹੜੀਆਂ ਸਿੱਖ ਨੇ ਜਾਂ ਉਹ ਵੀ ਲੜਕੀਆਂ ਦਾ ਉਹਨਾਂ ਨੂੰ ਤਾਂ ਗਿਆ ਰਿਹਾ ਉਹਨਾਂ ਨਾਲ ਵੀ ਖੜੇ ਯਾਰ ਮੇਰਾ Hindu ਸਿੱਖ ਨਾਲ ਕੋਈ ਮਤਲਬ ਨਹੀਂ ਆ ਕਿਸੇ ਨੂੰ ਜੇ ਕੁੜੀ ਕੋਈ ਵੀ ਹੋਵੇ Shiv Sena ਉਹਦੇ ਨਾਲ ਖੜੂਗੀ ਕਿਸੇ ਵੀ ਜਾਤੀ ਹੋਵੇ ਕਿਸੇ ਵੀ ਧਰਮ ਦੀ ਹੋਵੇ ਚਾਹ ਪ੍ਰੀਤੀ ਚੁੱਟੀ ਹੋਵੇ ਚਾਹ ਦੀਪਿਕਾ ਲੁਧਰਾ ਹੋਵੇ ਕਿਸੇ ਨੂੰ ਜੇ ਕੋਈ ਵੀ ਹੋਵੇ Shiv Sena ਕਿਸੇ ਨਾਲ ਅਨਿਆਂ ਨਹੀਂ ਹੋਣ ਦਊਗੀ ਕਿਸੇ ਦਾ ਕਤਲ ਨਹੀਂ ਹੋਣ ਦਊਗਾ